ਪੁੱਤ ਵਾਲੀ ਨੇ, ਨਸੀਬੋ ਨੇ ਮਿੰਨਤ ਕੀਤੀ ਬਾਬੇ ਦੀ ਵੀ ਮੇਰਾ ਪੁੱਤ ਸ਼ੈਲਾਂ ਨੇ ਮਾਰਤਾ, ਬਾਬਾ ਮਿਰਜ਼ੇ ਦੇ ਵੈਰ ਨੂੰ ਚੜ੍ਹ, ਸਾਨੂੰ ਮੇਰੇ ਪੁੱਤ ਦਾ ਸ਼ੈਲਾਂ ਤੋਂ ਬਦਲਾ ਲੈ ਕੇ ਦੇ। ਉਹਨੂੰ ਵੀ ਧੱਕੇ ਮਾਰ ਕੇ ਭਰੀ ਕਚਹਿਰੀ ਚੋਂ ਬਾਹਰ ਕੱਢ ਦਿੱਤਾ। ਅਸਲ ਵੀਰੋ ਗੱਲ ਇਹ ਸੀ, ਜਿਹੜਾ ਰਾਅ ਰਮੂ ਜੰਗ ਨੂੰ ਨਹੀਂ ਸੀ ਚੜ੍ਹਦਾ, ਇਹਦਾ ਮਿਰਜ਼ੇ ਦੇ ਨਾਲ ਸ਼ਰੀਕਾ ਸੀ। ਮਿਰਜ਼ਾ ਪਹਿਲਾਂ ਨਾਨਕੀ ਪਲਿਆ ਸੀ, ਗੱਲ ਸੁਣਨ ਵਾਲੀ ਆ, ਨਾਨਕੀ ਪਲਿਆ ਸੀ, ਨਾਨਕੀ ਪੜ੍ਹਦੇ ਦੀ ਸਾਹਿਬਾਂ ਦੇ ਨਾਲ ਦੋਸਤੀ ਸੀ। ਉੱਥੋਂ ਇਹ 2, 4, 5, 7 ਸਾਲ ਉੱਥੇ ਰਿਹਾ। ਉਦੋਂ ਬਾਅਦ ਜਦੋਂ ਇਹ ਦਾਨਾਬਾਦ ਆਇਆ, ਰਾਅ ਰਮੂ ਨੇ ਜਿਹੜੀਆਂ ਚੰਗੀ ਜ਼ਮੀਨ ਸੀ, ਜਿੱਥੇ 12 ਮਹੀਨੇ 30 ਦਿਨ ਘਾਹ ਨਹੀਂ ਸੀ ਮੁੱਕਦਾ, ਜਿਹੜੀ 900 ਮੱਝ ਸੀ ਇਹਨਾਂ ਕੋਲੇ, ਉਹਦੇ ਤੇ ਵੀ ਕਬਜ਼ਾ ਕਰ ਲਿਆ ਤੇ ਜ਼ਮੀਨ ਤੇ ਵੀ ਕਬਜ਼ਾ ਕਰ ਲਿਆ। ਤਾਂ ਸਾਰਾ ਕੁਝ ਖੋਹ ਲਿਆ। ਜਦੋਂ ਮਿਰਜ਼ਾ ਆਇਆ, ਆਪਦੇ ਬਾਪ ਨੂੰ ਪੁੱਛਦਾ, ਕਹਿੰਦਾ, ਅੱਬਾ ਜਾਨ, ਜਿਹੜੀ ਚੰਗੀ ਭੋਂ ਐ ਰੁਪਈਏ ਵਾਲੀ, ਇਹ ਰਾਅ ਰਮੂ ਕੋਲੇ ਆ, ਆਪਣੇ ਕੋਲੇ ਦੁਆਨੀ ਚੁਆਨੀ ਵਾਲੀ ਆ, ਗੱਲ ਕੀ ਆ? ਉਹ ਕਹਿੰਦਾ, ਸੀ ਤਾਂ ਪੁੱਤ ਸਾਰਾ ਕੁਝ ਆਪਣਾ ਈ, ਇਹਨੇ ਮੈਥੋਂ ਰਾਅ ਰਮੂ ਨੇ ਖੋਹ ਲਿਆ। ਹੁਣ ਮਿਰਜ਼ਾ ਪੁੱਛਦਾ ਵੀ ਮਿਲੂ ਕਿਵੇਂ, ਕਿਸੇ ਢੰਗ ਨਾਲ ਮਿਲ ਸਕਦਾ? ਉਹ ਕਹਿੰਦਾ, ਮਿਲ ਸਕਦਾ ਜੇ ਕਿਸੇ ਪੀਰ ਫਕੀਰ ਦੀ ਆਪਾਂ ਸੇਵਾ ਕਰੀਏ। ਹੁਣ ਮਿਰਜ਼ੇ ਨੇ ਮੁਲਤਾਨ ਦੇ ਵਿੱਚ 12 ਸਾਲ ਪੀਰ ਬਹਾਵਲ ਹੱਕ ਦੀ ਸੇਵਾ ਕੀਤੀ। ਉਸੇ ਪੀਰ ਦੀ ਸੇਵਾ ਦੁੱਲੇ ਨੇ ਕੀਤੀ 12 ਸਾਲ। ਜਦੋਂ 12 ਸਾਲ ਪੂਰੇ ਹੋ ਗਏ, ਦੁੱਲੇ ਨੂੰ ਆਵਾਜ਼ ਆਈ, ਓ ਦੁੱਲਿਆ, ਕੀ ਮੰਗਦਾ ਐਂ? ਇਹ ਕਹਿੰਦਾ, ਜੀ ਸੂਰਮਗਤੀ ਚਾਹੀਦੀ, ਪਿਓ ਦਾਦੇ ਦਾ ਬਦਲਾ ਲੈਣਾ ਅਕਬਰ ਬਾਦਸ਼ਾਹ ਤੋਂ। ਪੀਰਾਂ ਨੇ ਘੋੜਾ ਬਖਸ਼ਿਆ, ਸੂਰਮਗਤੀ ਬਖਸ਼ੀ। ਇਹਨੇ 12 ਦੇ ਮੂਹਰੇ ਉਸ ਪੀਰ ਦਾ ਰੌਜ਼ਾ ਬਣਾ ਲਿਆ ਦੁੱਲੇ ਨੇ, ਵੀ ਜਦੋਂ ਕਿਤੇ ਜਾਇਆ ਕਰਾਂਗੇ, ਪੀਰਾਂ ਨੂੰ ਸਲਾਮ ਕਰਕੇ ਫੇਰ ਜਾਇਆ ਕਰਾਂਗੇ। ਦੁੱਲੇ ਦੀ ਗਰਜ ਪੂਰੀ ਹੋ ਗਈ। ਫਿਰ ਮਿਰਜ਼ੇ ਨੂੰ ਆਵਾਜ਼ ਪਈ, ਮਿਰਜ਼ਾ, ਤੂੰ ਕੀ ਮੰਗਦਾ ਐਂ? ਉਹ ਕਹਿੰਦਾ, ਜੀ ਸੂਰਮਗਤੀ ਤੇ ਆਸ਼ਕੀ ਮਸ਼ੂਕੀ ਚਾਹੀਦੀ ਆ। ਪੀਰ ਕਹਿੰਦੇ, ਕਰੇਂਗਾ ਦੋਏ, ਪਰ ਤੂੰ ਸਿਰੇ ਨਹੀਂ ਚੜ੍ਹਨਾ। ਸੁਣਨੇ ਵਾਲਿਓ ਖਿਆਲ ਕਰਿਓ, ਦੋ ਬੇੜੀਆਂ ਤੇ ਬੰਦਾ ਪੈਰ ਰੱਖਣ ਵਾਲਾ ਪਾਰ ਨਹੀਂ ਲੰਘਦਾ। ਪੀਰ ਕਹਿੰਦੇ, ਕਰੇਂਗਾ ਦੋਏ, ਪਰ ਤੂੰ ਸਿਰੇ ਨਹੀਂ ਲੱਗਣਾ। ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਪੈਂਦੀਆਂ। ਜੇ ਤਾਂ ਤੂੰ ਇੱਕ ਚੀਜ਼ ਮੰਗ ਲੈਂਦਾ, ਫਿਰ ਤਾਂ ਤੈਨੂੰ ਦੇ ਦਿੰਦੇ। ਤੂੰ ਦੋ ਮੰਗੀਆਂ, ਇਹ ਤੈਨੂੰ ਮਿਲਣੀਆਂ ਨਹੀਂ। ਪੀਰਾਂ ਨੇ ਇੱਕ ਬੱਕੀ ਬਖਸ਼ੀ, 16 ਕਾਨੀਆਂ ਬਖਸ਼ੀਆਂ, ਕਿਹਾ, ਮਿਰਜ਼ਾ, ਜਿਹੜੀ ਕਾਨੀ ਚਲਾਇਆ ਕਰੇਂਗਾ, ਮੋੜ ਕੇ ਤੇਰੇ ਕੋਲੇ ਆਇਆ ਜਾ ਕਰੂ। ਹੁਣ ਪੀਰਾਂ ਦੀ ਤਾਕਤ ਦੇ ਨਾਲ ਜਦੋਂ ਉੱਥੋਂ ਤੁਰਨ ਲੱਗਿਆ, ਬੱਕੀ ਲੈ ਕੇ, ਕਾਨੀਆਂ ਲੈ ਕੇ, ਥੋੜ੍ਹੀ ਜਿਹੀ ਵਾਟ ਗਿਆ, ਮੁੜਿਆ ਆਇਆ। ਕਹਿੰਦਾ, ਪੀਰ ਜੀ, ਇੱਕ ਚੀਜ਼ ਤਾਂ ਰਹਿ ਗਈ ਜਿਹੜੀ ਅਸਲ ਸੀ। ਕੀ? ਮੈਨੂੰ ਸਾਹਿਬਾਂ ਵੀ ਬਖਸ਼ੋ। ਪੀਰ ਕਹਿੰਦੇ, ਓਏ ਜਾ ਮਿਰਜ਼ਾ, ਚਲਿਆ ਜਾ, ਅਸੀਂ ਤੈਨੂੰ ਸਾਹਿਬਾਂ ਨਹੀਂ ਬਖਸ਼ਣੀ। ਬੰਨੇ ਚੰਨੇ ਸ਼ਹਿਰਾਂ ਦੇ ਵਿੱਚ ਪਤਾ ਬਈ ਸਾਹਿਬਾਂ ਚੰਦੜੀ ਮੰਗੀ ਹੋਈ ਆ। ਜੇ ਉਧਰੋਂ ਮੰਗ ਛੁਡਵਾ ਕੇ ਤੇਰੇ ਨਾਲ ਅਸੀਂ ਸਾਹਿਬਾਂ ਤੋਰੀ, ਲੋਕਾਂ ਨੇ ਕਹਿਣਾ ਚੰਗਾ ਪੀਰ ਆ, ਲੋਕਾਂ ਉਧਰੋਂ ਮੰਗਾਂ ਛੁਡਵਾ ਕੇ ਦੂਜੇ ਪਾਸੇ ਤੋਰੀ ਜਾਂਦਾ।
ਮੈਂ ਤੈਨੂੰ ਸਾਹਿਬਾਂ ਨਹੀਂ ਬਖਸ਼ਣੀ। ਮਿਰਜ਼ਾ ਕਹਿੰਦਾ, ਜੇ ਨਹੀਂ ਬਖਸ਼ਣੀ, ਮੈਂ ਧੱਕੇ ਨਾਲ ਕੱਢ ਲਿਆਉਂਗਾ। ਉਹ ਕਹਿੰਦਾ, ਜੇ ਧੱਕੇ ਨਾਲ ਕੱਢੇਂਗਾ, ਉਹਨਾਂ ਦੀ ਹੱਦ 'ਚ ਰਹੇਂਗਾ, ਤੈਨੂੰ ਉਹਨਾਂ ਨੇ ਹੱਦ ਨਹੀਂ ਟੱਪਣ ਦੇਣੀ। ਮਿਰਜ਼ੇ ਨੂੰ ਮਾਰਨ ਵਾਲਾ ਕਿਹੜਾ ਸੀ? ਇਹਨੇ ਪੀਰਾਂ ਤੋਂ ਉਲਟ ਹੋ ਕੇ ਸਾਹਿਬਾਂ ਕੱਢ ਕੇ ਲਿਆਂਦੀ ਤੇ ਫਿਰ ਉਹਨਾਂ ਨੇ ਇਹਨੂੰ ਨੀਂਦ ਨੇ ਐਸਾ ਜ਼ੋਰ ਪਾਇਆ ਜੰਡ ਥੱਲੇ, ਜਦੋਂ ਅੱਖ ਪੱਟੇ ਉਦੋਂ ਹੀ ਅੱਖ ਲੱਗ ਜੇ, ਤੇ ਉਦੋਂ ਨੂੰ ਬਾਹਰਾਂ ਚੜ੍ਹ ਕੇ ਆਈਆਂ, ਫਿਰ ਸ਼ੈਲਾਂ ਨੇ ਮਾਰਿਆ। ਫਿਰ ਉੱਥੋਂ ਇਹਨੇ ਪੀਰਾਂ ਦੀ ਤਾਕਤ ਦੇ ਨਾਲ ਰਾਏ ਰੇਮੂ ਤੋਂ ਚੰਗੀ ਭੋਏਂ ਸੀ ਜਿਹੜੀ, ਸਭ ਕੁਝ ਖੋਹ ਲਿਆ, ਮਾਲ ਡੰਗਰ ਆਪਦੇ ਕਬਜ਼ੇ 'ਚ ਕਰ ਲਿਆ। ਇਸ ਕਰਕੇ ਇਹਦਾ ਰਾਏ ਰੇਮੂ ਦੇ ਨਾਲ ਸਰੀਕਾ ਸੀ ਮਿਰਜ਼ੇ ਦਾ। ਰਾਏ ਰੇਮੂ ਤਾਂ ਨਹੀਂ ਸੀ ਮਿਰਜ਼ੇ ਦੇ ਵੈਰ ਨੂੰ ਚੜ੍ਹਦਾ। ਜਿਸ ਵੇਲੇ ਸਾਰੇ ਪਰਿਵਾਰ ਨੂੰ ਮਾਰ ਕੇ ਧੱਕੇ ਭਰੀ ਕਚਹਿਰੀ ਚੋਂ ਬਾਹਰ ਕੱਢ ਦਿੱਤਾ, ਪਿੱਛੇ ਕੌਣ ਰਹਿ ਗਈ? ਮਿਰਜ਼ੇ ਦੀ ਭੈਣ ਛੱਤੀ, ਕੁਆਰ ਪੱਤ ਦਾ ਗਾਨਾ ਗੁੱਟ ਨੂੰ ਬੰਨ੍ਹਿਆ ਹੋਇਆ। ਵਿਆਹ ਦੇ ਵਿੱਚ 8 ਦਿਨ ਰਹਿਣ, ਆਪਦੀ ਮਾਂ ਨੂੰ ਪੁੱਛਦੀ ਆ, ਮੇਰਾ ਬਾਬਾ ਕੀ ਕਹਿੰਦਾ ਮਿਰਜ਼ੇ ਦੇ ਵੈਰ ਨੂੰ ਜਾਣ ਵਾਸਤੇ? ਉਹ ਕਹਿੰਦੀ, ਧੀਏ, ਸਾਡੇ ਆਖੇ ਤਾਂ ਮੰਨਿਆ ਨਹੀਂ, ਤੂੰ ਜਾ ਕੇ ਮਿੰਨਤ ਕਰ ਲਾ। ਛੱਤੀ ਦੇ ਵਿਆਹ 'ਚ 8 ਦਿਨ ਰਹਿਣ, ਜਾ ਕੇ ਬਾਬੇ ਦੀ ਕਚਹਿਰੀ 'ਚ ਮਾਰ ਕੇ ਧਾਹਾਂ ਵਿਰਲਾਪ ਕਰਨ ਲੱਗ ਗਈ। ਉੱਥੇ ਕਿ ਛੱਤੀ ਨੇ ਗਾਨਾ ਤੋੜਿਆ ਰੇਮੂ ਦੇ ਦਰਬਾਰ, ਰਾਹ ਰਾਹ ਖੜ੍ਹੀ ਪੁਕਾਰਦੀ, ਕਿੱਥੇ ਹੈ ਰੇਮੂ ਸਰਦਾਰ, ਸਾਡੇ ਬੇਗੁਨਾਹੇ ਲਾਲ ਨੂੰ ਬਾਬਾ ਸ਼ੈਲਾਂ ਨੇ ਘੱਤਿਆ ਮਾਰ। ਉਹਦੀ ਘਰੇ ਲਾਸ਼ ਨਹੀਂ ਉੱਪੜੀ, ਸਿੱਟਤੀ ਸਾਂ ਦਰਬਾਰ। ਜੇ ਤੂੰ ਚੜ੍ਹੇ ਨਾ ਮਿਰਜ਼ੇ ਦੇ ਵੈਰ ਨੂੰ, ਫਿਰ ਮੈਂ ਵਸੂੰਗੀ ਸ਼ਮੀਰ ਦੇ ਬਾਹਰ। ਆ ਤੇਰਾ ਨੱਕ ਵੱਢੂੰਗੀ ਕਰੜ ਕੇ, ਪਰੇ ਦੇ ਵਿੱਚ ਬਿਠਾਲ। ਤੂੰ ਡਾਹ ਕੇ ਨਾ ਬਹਿ ਜੇ ਕੁਰਸੀਆਂ ਪਈਆਂ ਰਲ ਕੇ ਭਾਈਆਂ ਦੇ ਨਾਲ, ਉੱਠ ਕੇ ਚੜ੍ਹ ਜਾ ਮਿਰਜ਼ੇ ਦੇ ਵੈਰ ਨੂੰ। ਓ ਬਾਬਾ ਤੇਰੀ ਢਾਡੀ ਗਾਉਣਗੇ ਬਾਰਕ। ਛੱਤੀ ਜਾ ਕੇ ਬਾਬੇ ਦੀ ਕਚਹਿਰੀ 'ਚ ਕਿਵੇਂ ਤਾਨੇ ਮਿਹਣੇ ਮਾਰਦੀ ਵੀਰ ਉੱਥੇ। ਹੋਰ ਬਾਈ ਕਿਵੇਂ? ਮੈਂ ਕਹਿੰਦਾ ਪੱਟ। ਫੇਰ ਛੱਤੀ ਨੇ ਗਾਨਾ ਤੋੜਿਆ ਓਏ ਮਾਲਕੀ। ਵਾਹ ਬੂਟਾ ਜੀ ਦਾ। ਰਾਵੀ ਕਹਿੰਦੀ ਬੇਗੁਨਾਹੇ
ਲਾਗੋ।
ਸ਼ਾਲਾ ਨੀ
ਹੇ ਗੱਤਿਆ
ਉਹਦੀ ਘਰੇ ਉਹ ਲਾਸ਼ ਨਾ
ਮਾਰੀ ਹੈ।
ਫੇਰ ਸਿੱਟਤੀ।
ਸਾਂਦਰੀ।
ਜੇ ਚੜ੍ਹੇ ਨਾ ਮਿਰਜੇ ਦੇ
ਬੇਰਾਂ ਨੂੰ ਹੇ।
ਮੈਂ ਚੜੂੰਗੀ।
ਹੇ ਸ਼ਬੀਰ ਦੀ।
ਮੈਂ ਵਸੂੰਗੀ ਸ਼ਮੀਰ ਦੇ। ਤੇਰਾ ਨੱਕ ਓਏ ਵੱਢੂੰਗੀ।
ਕਰਦਾ ਕੀ ਹੈ।
ਫੇਰ ਪਰਿਆਂ ਦੇ
ਬਾਜੀ।
ਬਾਬਾ ਡਾਕੇ ਨਾ ਬਹਿ ਜੇ।
ਸਸੀਆਂ
ਤੂੰ ਰਲ ਕੇ ਵੀ
ਬਾਈਆਂ ਦੀ
ਉੱਠ ਕੇ ਚੜ੍ਹ ਜਾ ਓ ਮਿਰਜੇ ਦੇ
ਬੇਰਾਂ ਨੂੰ ਹੈ।
ਤੇਰੀ
ਲੱਗੀ ਗਾਉਣਗੀ।
ਕਹਿੰਦੀ ਹਟ ਵੇ ਨਫਰਾ
ਹਤਿਆਰਿਆ।
ਹਟ ਵੇ, ਕਹਿੰਦੀ ਹਟ ਨਫਰਾ ਹਤਿਆਰਿਆ।
ਏ ਨਾ ਕਰ, ਓ ਨਾ ਕਰ ਹੱਤਿਆ ਪਾਪ।
ਵੇ ਭਾਈ ਜਿਨ੍ਹਾਂ ਦੇ ਮਰ ਗਏ।
ਉਹਨਾਂ ਭੈਣਾਂ ਨੂੰ, ਉਹਨਾਂ ਭੈਣਾਂ ਨੂੰ ਕਾਲੀ ਰਾਤ।
ਭੈਣਾਂ ਨਾਲ ਭਰਾਵਾਂ ਸੌਂਦੀਆਂ।
ਏ ਹੱਸ ਕੇ, ਉਹ ਤਾਂ ਹੱਸ ਕੇ ਮੰਗਣ ਜਗਾਤੀ।
ਆਏ ਓਹ ਬਈ, ਓਹੋ, ਓਹ ਦਰਦ ਮੈਂ ਪੋਤਰੀ।
ਉੱਠ ਕੇ ਧੱਕਿਆ, ਫੇਰ ਧੱਕਿਆ, ਏ ਧੱਕੇ ਮਾਰ ਖਾਇਆ ਪੀ।
ਆ ਭਰ ਕੇ ਵੀ, ਭਰ ਕੇ, ਭਰ ਕੇ ਪਿਆਲਾ ਨਸ਼ੇ ਦਾ।
ਮਾਰਿਆ ਰਾਹ ਦੀ, ਮਾਰਿਆ ਰਾਹ ਦੀ, ਮਾਰਿਆ ਰਾਹ ਦੀ ਹਿੱਕ ਦੇ ਨਾਲ ਈ।
ਬਾਬਾ ਪੁੱਤ ਨੀ ਆਪਣੇ ਪੇ ਦਾ।
ਓ ਕਿਸੇ ਜਣਿਆ, ਤੈਨੂੰ ਜਣਿਆ ਮਾਂ ਬਦਕਾਰੀ।
ਉਹ ਕਿਹਨੂੰ ਤੂੰ ਬੰਨੇ ਲਾ ਲਿਆ?
ਏ ਕਿਰੂਆ, ਉਹ ਤਾਂ ਕਿਹਨੂੰ ਲੰਘਾ ਲਿਆ ਪਾਰੀ।
ਆ ਕਹਿਲ ਕੁਆਰੀ, ਕਹਿਲ ਬਈ, ਕਹਿਲ ਕੁਆਰੀ ਕੰਨਿਆ।
ਤੇਰੇ ਕੂਕੀ, ਤੇਰੇ ਕੂਕੀ ਵਿੱਚ ਦਰਬਾਰੀ।
ਮਾਰੀ ਹਰਖ ਦੀ ਨਰਕ ਵਿੱਚ ਜਾ ਪਊ।
ਬਾਬਾ ਜਰਾ, ਤੂੰ ਤਾਂ ਜਰਾ ਹਰਖ ਨੂੰ ਟਾਲੀ।
ਉੱਠ ਕੇ ਚੜ੍ਹ ਜਾ ਪੁੱਤ ਦੇ ਬੈਰ ਨੂੰ।
ਤੇਰੀ ਢਾਡੀ, ਤੇਰੀ ਰਾਗੀ ਗਾਉਣਗੇ ਬਾਰੀ।
ਓ ਚੜ੍ਹ ਜਾ ਮਿਰਜ਼ੇ ਦੇ ਬੈਰ ਨੂੰ।
ਏ ਢਾਡੀ।
ਲਓ ਵੀ ਵੀਰਿਓ, ਜਿਸ ਵੇਲੇ ਰਾਅ ਰਮੂ ਕਹਿਣ ਲੱਗਿਆ, ਨਫਰਾ, ਮਾਰ ਕੇ ਧੱਕੇ ਭਰੀ ਕਚਹਿਰੀ ਚੋਂ ਬਾਹਰ ਕੱਢ ਦੇ ਇਹਨੂੰ।
ਹੁਣ ਲੈ ਲਾ ਜੋੜੀ। ਜੋੜ ਲਾ ਲਾ, ਜੋੜੀ ਲੈ ਲਾ।
ਜਦੋਂ ਨਫਰ ਧੱਕੇ ਮਾਰਨ ਲੱਗਾ ਛੱਤੀ ਨੂੰ, ਛੱਤੀ ਗੁੱਸੇ 'ਚ ਆ ਗਈ, ਕਹਿੰਦੀ, ਹਟ, ਹਟ, ਪਿੱਛੇ ਹੋ ਕੇ ਖੜ੍ਹ ਜਾ।
ਨਿੰਮਾ ਆਇਆ।
ਉਹ ਕਮੀਨੀ ਜਾਤ ਦਾ ਬੰਦਾ ਹੋ ਕੇ, ਘੋੜਿਆਂ ਨੂੰ ਘਾਹ ਪਾਉਣ ਵਾਲਾ ਹੋ ਕੇ, ਦੋ ਪੈਸਿਆਂ ਦਾ ਨੌਕਰ ਹੋ ਕੇ, ਤੂੰ ਮੈਨੂੰ ਧੱਕੇ ਮਾਰਨ ਦਾ ਕੀ ਲੱਗਦਾ?
ਗਿਆਨੀ ਆਇਆ।
ਜੇ ਧੱਕੇ ਮਾਰੇ ਤਾਂ ਮੇਰਾ ਬਾਬਾ ਉੱਠ ਕੇ ਆਪ ਮਾਰੇ। ਕਹਿੰਦੀ, ਹਟ ਨਫਰਾ ਹਤਿਆਰਿਆ, ਨਾ ਕਰ ਹੱਤਿਆ ਪਾਪ। ਵੇ ਭਾਈ ਜਿਨ੍ਹਾਂ ਦੇ ਮਰ ਗਏ, ਉਹਨਾਂ ਭੈਣਾਂ ਨੂੰ ਕਾਲੀ ਰਾਤ, ਭੈਣਾਂ ਨਾਲ ਭਰਾਵਾਂ ਸੋਹਣੀਆਂ, ਇਹ ਹੱਸ ਕੇ ਮੰਗਣ ਜਗਾਤ। ਕਹਿੰਦੀ, ਉਹ ਦਾਦਾ ਮੈਂ ਪੋਤਰੀ, ਉੱਠ ਕੇ ਧੱਕੇ ਮਾਰੇਗਾ ਆਪ, ਤੂੰ ਮੈਨੂੰ ਧੱਕੇ ਮਾਰਨ ਦਾ ਕੀ ਲੱਗਦਾ? ਜੇ ਧੱਕੇ ਮਾਰੇ ਤਾਂ ਮੇਰਾ ਬਾਬਾ ਉੱਠ ਕੇ ਆਪ ਮਾਰੇ। ਜਿਸ ਵੇਲੇ ਇੰਨੀ ਗੱਲ ਕਹੀ, ਕਹਿੰਦਾ, ਨਫਰਾ, ਇਹ ਜਿਹੜੀਆਂ ਜੱਦਾਂ, ਇਹ ਸੱਪਾਂ ਨੂੰ ਪਿਆਰੀਆਂ ਹੁੰਦੀਆਂ।
ਤਾਂ ਕਾਰੀਗਰ ਆ।
ਤੂੰ ਇਹਨੂੰ ਧੱਕੇ ਨਹੀਂ ਮਾਰਦਾ? ਕਹਿੰਦਾ, ਬਾਬਾ, ਮੇਥੋਂ ਨਹੀਂ ਧੱਕੇ ਵੱਜਦੇ, ਇੱਕ ਵਾਰੀ ਕਹਿ ਲਾ, ਦੋ ਵਾਰੀ ਕਹਾ ਲਾ, ਮੈਂ ਤੇਰੀ ਨੌਕਰੀ ਛੱਡ ਕੇ ਚਲੇ ਜਾਊਂ, ਮੇਥੋਂ ਇਹਨੂੰ ਧੱਕੇ ਨਹੀਂ ਵੱਜਦੇ। ਕਹਿੰਦਾ, ਫਿਰ ਨਫਰਾ, ਇਹ ਜੱਦਾਂ ਸੱਪਾਂ ਨੂੰ ਵੀ ਪਿਆਰੀਆਂ ਹੁੰਦੀਆਂ, ਓੜਕ ਮੇਰੀ ਪੋਤਰੀ ਆ, ਸੋਫੀ ਤੋਂ ਧੱਕੇ ਫਿਰ ਮੇਥੋਂ ਵੀ ਨਹੀਂ ਵੱਜਣੇ। ਐਂ ਕਰ, ਭਰ ਕੇ ਪਿਆਲਾ ਮੇਰੇ ਨਸ਼ੇ ਦਾ ਮੂੰਹ ਨੂੰ ਲਾ। ਜਦੋਂ ਨਫਰ ਨੇ ਇੰਨੀ ਗੱਲ ਕਹੀ, ਰਾਅ ਰਮੂ ਨੇ ਇੰਨੀ ਗੱਲ ਕਹੀ, ਨਫਰ ਨੇ ਚੱਕਿਆ ਪਿਆਲਾ, ਦਾੜ ਕਰਕੇ ਰਾਅ ਰਮੂ ਦੀ ਹਿੱਕ 'ਚ ਮਾਰਿਆ। ਕਹਿੰਦਾ, ਨਫਰਾ, ਮੈਂ ਤੈਨੂੰ ਕਿਹਾ ਸੀ ਮੂੰਹ ਨੂੰ ਲਾ, ਤੂੰ ਮੇਰੀ ਹਿੱਕ 'ਚ ਪਿਆਲਾ ਮਾਰਿਆ। ਕਹਿੰਦਾ, ਬਾਬਾ, ਤੂੰ ਤਾਂ ਆਪਦੇ ਪਿਓ ਦਾ ਪੁੱਤ ਹੀ ਨਹੀਂ। ਕਹਿੰਦਾ, ਤੇਰੀ ਜੁਰਤ ਕਿਵੇਂ ਪੈ ਗਈ ਮੈਨੂੰ ਇੰਨੀ ਗੱਲ ਕਹਿਣ ਦੀ? ਕਹਿੰਦਾ, ਬਾਬਾ, ਗੁੱਸਾ ਹੋਊ ਹਲਵਾਈ ਨਾਲ ਹੋਊ, ਹਲਵਾਈ ਦੀ ਸੀਰਨੀ ਨਾਲ ਕੀ ਗੁੱਸਾ? ਤੇਰਾ ਗੁੱਸਾ ਹੋਊ ਮਿਰਜੇ ਨਾਲ ਹੋਊ, ਮਿਰਜੇ ਦੇ ਭਰਾਵਾਂ ਨਾਲ ਹੋਊ, ਮਿਰਜੇ ਦੇ ਬਾਪ ਨਾਲ ਹੋਊ। ਓਏ ਕੁਆਰੀ ਕੁੜੀ, ਇਹ ਕੰਨਿਆ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਇਹਦੇ ਨਾਲ ਤੇਰਾ ਕੀ ਸਰੀਕਾ? ਤੂੰ ਇਹਨੂੰ ਧੱਕੇ ਮਾਰਨ ਨੂੰ ਕਹਿਣਾ? ਭਰ ਕੇ ਪਿਆਲਾ ਨਸ਼ੇ ਦਾ ਮਾਰਿਆ ਰਾ ਦੀ ਹਿੱਕ ਦੇ ਨਾਲ। ਬਾਬਾ, ਪੁੱਤ ਨਹੀਂ ਆਪਣੇ ਪੇ ਦਾ, ਤੁਸੀਂ ਕਿਸੇ ਜਣਿਆ ਮਾਂ ਬਦਕਾਰ, ਕਿਹਨੂੰ ਤੂੰ ਬੰਨੇ ਲਾਇਆ, ਕਿਹਨੂੰ ਲੰਘਾਇਆ ਪਾਰ? ਇਹ ਕੈਲ ਕੁਆਰੀ ਕੰਨਿਆ, ਤੇਰੇ ਕੂਕੀ ਵਿੱਚ ਦਰਬਾਰ, ਮਾਰੀ ਹਰਖ ਦੀ ਨਰਕ ਵਿੱਚ ਜਾ ਪਊ। ਜਰਾ ਹਰਖ ਨੂੰ ਮਾਰ, ਉੱਠ ਕੇ ਚੜ੍ਹ ਜਾ ਮਿਰਜੇ ਦੀ ਬੈਰ ਨੂੰ, ਬਾਬਾ ਫਿਰ ਤੇਰੀ ਰਾਗੀ ਗਾਉਣਗੇ ਬਾਹਰ। ਤੇਰਾ ਦੁਨੀਆ 'ਚ ਨਾਂ ਰਹਿ ਜੂ। ਤੂੰ ਇਹਨੂੰ ਧੱਕੇ ਮਾਰਨ ਨੂੰ ਕਹਿਣਾ, ਉੱਠ ਕੇ ਮਿਰਜੇ ਦੇ ਬੈਰ ਨੂੰ ਚੜ੍ਹ ਜਾ। ਇਹ ਹਰਖ ਦੀ ਮਾਰੀ ਜੇ ਜਾ ਕੇ ਸ਼ਮੀਰ ਨੂੰ ਕਰਕੇ ਬੈਠ ਗਈ, ਉਹਦੇ ਬਾਹਰ ਵਸ ਗਈ, ਆ ਜਿਹੜੀਆਂ ਕਚਹਿਰੀਆਂ ਲਾ ਕੇ ਬੈਠਾ, ਇਹ ਕਚਹਿਰੀਆਂ ਤੂੰ ਲਾ ਨਹੀਂ ਸਕਦਾ। ਤੈਨੂੰ ਭਰਾਵਾਂ 'ਚ ਬੈਠਣ ਜੋਗਾ ਨਹੀਂ ਛੱਡਣਾ। ਉੱਠ ਕੇ ਚੜ੍ਹ ਜਾ ਮਿਰਜੇ ਦੇ ਬੈਰ ਨੂੰ। ਹੁਣ ਜਦੋਂ ਇੰਨੀ ਗੱਲ ਕਹੀ, ਰਾਅ ਰਮੂ ਨੇ ਕੱਕਾ ਕੱਲਾ ਵਾਰਸ ਸੱਦੇ ਆਪਦੇ ਭਰਾ, ਸੱਤ ਭਰਾ ਸੀ ਇਹ। ਕਹਿੰਦਾ ਬਈ ਮੈਂ ਮਿਰਜੇ ਦੇ ਬੈਰ ਨੂੰ ਜਾਣਾ, ਦੱਸੋ ਕੀ ਸਲਾਹ ਹੋਣੀ ਚਾਹੀਦੀ ਆ? ਉਹ ਕਹਿੰਦੇ, ਬਾਬਾ, ਅਸੀਂ ਤੈਨੂੰ ਕੀ ਸਲਾਹ ਦੱਸ ਸਕਦੇ ਆਂ? ਤੇਰਾ ਬਾਪ ਰਾਅ ਇਲਿਆਸ, ਨਹੀਂ ਹੈ, ਮੈਂ ਨਹੀਂ ਪੀਣਾ ਜੀ। ਤੇਰਾ ਬਾਪ ਰਾਅ ਇਲਿਆਸ, ਇੱਧਰ ਬੂਟੇ ਨੂੰ ਪਿਆ ਦੇ।
ਕੋਈ ਨਹੀਂ।
ਜੀਂਦਾ ਬੈਠਾ, ਉਹਨੂੰ ਜਾ ਕੇ ਪੁੱਛ। ਗੁਣੀ ਲੋਕ ਇਹ ਕਹਿੰਦੇ, ਮਾਪੇ ਜਿਨ੍ਹਾਂ ਦੇ ਜੀਵਦੇ ਮੱਕੇ ਦਾ ਹੱਜ ਨਹੀਂ ਕਾ।
ਚੱਲ ਆ ਜਾ।
ਜਿੰਨਾ ਚਿਰ ਮਾਪੇ ਜੀਂਦੇ ਆ, ਕਿਸੇ ਤੀਰਥ ਯਾਤਰਾ ਕਰਨ ਦੀ ਲੋੜ ਨਹੀਂ। ਜੇ ਬੰਦਾ ਉਹਨਾਂ ਦੀ ਸੇਵਾ ਕਰੇ ਮਾਂ ਬਾਪ ਦੀ, ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਹਜੇ ਤੇਰਾ ਬਾਪ ਜਿਉਂਦਾ ਬੈਠਾ, ਉਹਨੂੰ ਪੁੱਛ ਵੀ ਕੀ ਹੋਣਾ ਚਾਹੀਦਾ, ਅਸੀਂ ਤੈਨੂੰ ਕੀ ਦੱਸ ਸਕਦੇ ਆਂ। ਉੱਥੇ ਘਰ ਆਨੇ ਇਕੱਠੇ ਕਰ ਲਏ, ਲਏ ਸ਼ਰੀਕ ਬੁਲਾ, ਕੱਕਿਆ ਕੱਲਿਆ ਵਾਰਸਾ ਜੋ ਮੇਰੇ ਦਾ, ਆਪਾਂ ਚੱਲ ਗਏ ਮਿਰਜੇ ਦੇ ਵੈਰ ਨੂੰ, ਕੋਈ ਦੱਸਿਓ ਨੇਕ ਸਲਾਹ। ਸਭਨਾਂ ਭਾਈਆਂ ਨੇ ਉੱਠ ਕੇ ਰੌਲੀ ਦਿੱਤੀ ਪਾ, ਉਹ ਮਾਪੇ ਜਿਨ੍ਹਾਂ ਦੇ ਜੀਵਦੇ ਉਹਨਾਂ ਨੂੰ ਮੱਕੇ ਦੀ ਹੱਜ ਨਹੀਂ ਕਾ। ਰਮੂ ਦੇ ਹੱਥ ਡੰਗੋਰੀ ਸਾਰਤੀ, ਬੁੱਢਾ ਉੱਠ ਕੇ ਪੈ ਗਿਆ ਰਾਹ, ਕੋਲੇ ਜਾ ਕੇ ਰਾਅ ਇਲਿਆਸ ਦੇ ਉਹਨੇ ਲਈ ਸਲਾਮ ਦੁਆ। ਮਿਰਜੇ ਵਾਲੀ ਮੌਤ ਦੀ ਉਹਨੇ ਦਿੱਤੀ ਗੱਲ ਹਲਾ, ਗੱਲ ਸੁਣ ਕੇ ਮਿਰਜੇ ਦੀ ਮੌਤ ਦੀ ਫਿਰ ਰਾਅ ਇਲਿਆਸ ਦੀ ਨਿਕਲ ਗਈ ਧਾਹ। ਰਾਅ ਰਮੂ ਨੇ ਜਾ ਕੇ ਆਪਦੇ ਬਾਪ ਨੂੰ ਸਲਾਮ ਬੁਲਾਈ। ਕਹਿੰਦਾ, ਰਹਿਮਤਾ ਕਿਵੇਂ ਆਇਆ? ਕਹਿੰਦਾ, ਅੱਬਾ ਜਾਨ, ਸਿਆਲਾਂ ਨੇ ਮਿਰਜ਼ਾ ਮਾਰ ਲਿਆ, ਤੇਰੀ ਰਾਏ ਲੈਣ ਵਾਸਤੇ ਆਇਆ, ਕੀ ਹੋਣਾ ਚਾਹੀਦਾ? ਉਹ ਕਹਿੰਦਾ, ਦਿਨ ਕਿੰਨੇ ਹੋ ਗਏ ਮਿਰਜੇ ਮਰੇ ਨੂੰ? ਕਹਿੰਦਾ, 8 ਹੋ ਗਏ। ਕਹਿੰਦਾ, ਹਰਦੂ ਲਾਡ ਤੇਰੀ ਜ਼ਿੰਦਗੀ ਦੇ, ਮਿਰਜੇ ਮਰੇ ਨੂੰ ਦਿਨ 8 ਹੋ ਗਏ, ਹਜੇ ਰਾਏ ਕਰਦਾ ਫਿਰਦਾ, ਹਜੇ ਸਲਾਹਾਂ ਲੈਂਦਾ ਫਿਰਦਾ। ਜੇ ਪਿਓ ਦਾ ਪੁੱਤ ਤਾਂ ਸਿਰ ਸ਼ਮੀਰ ਦਾ ਵੱਢ ਕੇ ਮੈਨੂੰ ਖੁੱਦੋ ਬਣਾ ਕੇ ਦੇ, ਗੋਡਿਆਂ ਤੋਂ ਲੱਤਾਂ ਵੱਢ ਕੇ ਹਾਕੀਆਂ ਬਣਾ ਕੇ ਦੇ। ਜਿੰਨਾ ਚਿਰ ਖੁੱਦੋ ਖੁੰਡੀ ਨਹੀਂ ਨਾ ਖੇਡਦਾ ਸ਼ਮੀਰ ਦੇ ਸਿਰ ਦੀ, ਓਨਾ ਚਿਰ ਮੇਰੇ ਦਿਲਾਂ ਦੀਆਂ ਚਾਅ ਨਹੀਂ ਲਹਿਣੀਆਂ। ਉਹ ਕਹਿੰਦਾ, ਮਿਰਜੇ ਮਰੇ ਨੂੰ ਦਿਨ ਅੱਠਵਾਂ, ਮੇਰੀ ਪੁੱਛਦਾ ਅੱਜ ਸਲਾਹ, ਜੇ ਪੁੱਤ ਆਪਣੇ ਪਿਓ ਦਾ ਮੈਨੂੰ ਖੋਹ ਕੇ ਸ਼ਮੀਰ ਦਿਖਾ, ਉਹਦੇ ਅੱਖਾਂ ਦੇ ਆਨੇ ਕੱਢ ਕੇ ਮੈਨੂੰ ਚੀਤੇ ਦਈਂ ਬਣਾ, ਆ ਸਿਰ ਸ਼ਮੀਰ ਦਾ ਵੱਢ ਕੇ ਮੈਨੂੰ ਖੁੱਦੋ ਦਈਂ ਬਣਾ, ਗੋਡਿਆਂ ਤੋਂ ਲੱਤਾਂ ਵੱਢ ਕੇ ਹਾਕੀਆਂ ਦਈਂ ਕਢਵਾ। ਬੁੱਢਾ ਖੇਡੂਗਾ ਟੋਣੇ ਮਾਰ ਕੇ।
ਹਾਕੀ।
ਇੱਕ ਵਈਆ ਤਾਂ ਲਹਿਣਗੇ ਦਿਲਾਂ ਦੇ ਚਾਅ, ਜੇ ਇੰਨੀਆਂ ਗੱਲਾਂ ਨਾ ਕਰੇ ਲੱਖ ਲਾਹਨਤਾਂ ਈ ਜੀਣ ਦੇ ਪਾ। ਇੱਕ ਰਾਅ ਇਲਿਆਸ ਰਾਅ ਰਮੂ ਨਾ ਵਈ ਕਿਹੜੇ ਜਵਾਬ ਕਰਦਾ ਉੱਥੇ?